ਖੰਨਾ 'ਚ ਚਾਈਨਾ ਡੋਰ ਦਾ ਕਹਿਰ ਦੇਖਣ ਨੂੰ ਮਿਲਿਆ, ਜਿਸ ਦਾ ਸ਼ਿਕਾਰ ਇੱਕ 4 ਸਾਲ ਦਾ ਮਾਸੂਮ ਬੱਚਾ ਹੋ ਗਿਆ। ਖੰਨਾ ਦੇ ਮਾਤਾ ਰਾਣੀ ਮੁਹੱਲੇ ਵਿੱਚ ਰਹਿਣ ਵਾਲੇ ਇੱਕ 4 ਸਾਲ ਦੇ ਛੋਟਾ ਬੱਚਾ ਗਲੀ ਦੇ ਵਿੱਚ ਸਾਈਕਲ ਚਲਾ ਰਿਹਾ ਸੀ, ਜਿਸ ਨੂੰ ਇਸ ਖੂਨੀ ਡੋਰ ਨੇ ਆਪਣਾ ਸ਼ਿਕਾਰ ਬਣਾਇਆ, ਜਿਸ ਦੇ ਚਲਦੇ ਮਾਸੂਮ ਬੱਚੇ ਦੀ ਗਰਦਨ ਤੇ ਡੂੰਘਾ ਕੱਟ ਲੱਗ ਗਿਆ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਦੀਪਕ ਮਹਿਤਾ ਜੀ।
ਦੀਪਕ ਜੀ, ਕੀ ਘਟਨਾ ਵਾਪਰੀ ਹੈ ਬੱਚੇ ਨੂੰ?
ਮੇਰਾ ਬੱਚਾ ਜੀ ਗਲੀ 'ਚ ਨਾ ਸਾਈਕਲ ਚਲਾ ਰਿਹਾ ਸੀਗਾ ਅਤੇ ਦੋ ਤਿੰਨ ਬੱਚੇ ਆਏ, ਕਹਿੰਦੇ ਅੰਕਲ ਪਤੰਗ ਗਿਰ ਗਿਆ ਕੋਠੇ 'ਤੇ। ਮੈਂ ਕਿਹਾ ਲੈ ਲਓ ਪੁੱਤ, ਮੈਂ ਕੀ ਕਰਨਾ, ਮੈਂ ਤਾਂ ਬਣਾਉਂਦਾ ਨਹੀਂ ਗਾ ਪਤੰਗ। ਉਹ ਪਤੰਗ ਲੈ ਕੇ ਨਿਕਲ ਗਏ ਅਤੇ ਮੈਂ ਬਾਹਰ ਆ ਕੇ ਦੇਖਿਆ, ਮੇਰਾ ਬੱਚਾ ਕਹਿੰਦਾ ਮੇਰੇ ਨਾ ਪਾਪਾ ਇੱਥੇ ਹਾਈ ਹੋ ਗਈ। ਜਦ ਦੇਖਿਆ ਤਾਂ ਕੱਟ ਲੱਗ ਗਿਆ। ਮੈਂ ਫਟਾਫਟ ਲੈ ਕੇ ਡਾਕਟਰ ਦੇ ਭੱਜਿਆ ਅਤੇ ਜਦ ਮੈਂ ਸਟੀਚਿਸ ਲਵਾ ਕੇ ਬੱਚੇ ਦੇ ਵਾਪਸ ਆਇਆ ਤਾਂ ਮੇਰੇ ਗੁਆਂਢੀ ਨੇ ਮੈਨੂੰ ਦੱਸਿਆ ਕਿ ਬੱਚੇ ਨਾ ਗਾਟੀਆਂ ਲਈ ਫਿਰਦੇ ਸੀਗੇ। ਜਦ ਦੇਖਿਆ ਕਿ ਉਹ ਡੋਰ ਸੀਗੀ ਪਲਾਸਟਿਕ ਦੀ। ਮੈਂ ਬੱਚਿਆਂ ਦੇ ਘਰੇ ਚਲਾ ਗਿਆ ਜਿਹੜੇ ਬੱਚੇ ਸੀਗੇ। ਮੈਂ ਕਿਹਾ ਪੁੱਤ ਤੁਸੀਂ ਪਤੰਗ ਲੈ ਕੇ ਗਏ ਸੀ? ਕਹਿੰਦੇ ਹਾਂਜੀ, ਉੱਥੇ ਤੁਹਾਡੇ ਨਾ ਲੜਕੇ ਦੇ ਬੇਟੇ ਦੇ ਕਿ ਟੱਕ ਲੱਗ ਗਿਆ ਸੀ ਗਲੇ 'ਤੇ। ਮੈਂ ਕਿਹਾ ਪੁੱਤ ਦੱਸ ਕੇ ਤਾਂ ਜਾਣਾ ਸੀਗਾ, ਤੁਸੀਂ ਦੱਸ ਕੇ ਵੀ ਨਹੀਂ ਗਏ, ਭੱਜ ਗਏ। ਕਹਿੰਦੇ ਸਾਨੂੰ ਅੰਕਲ ਐਂ ਲੱਗਿਆ ਕਿ ਨਾ ਕੋਈ ਡੋਰ ਅੱਗੇ ਖਿੱਚ ਰਿਹਾ ਅਤੇ ਉਹਨੇ ਤਿੰਨ ਚਾਰ ਵਾਰ ਖਿੱਚਤੀ, ਉਹ ਚੱਕ ਉਹਦੇ ਕਰਕੇ ਬੱਚੇ ਦੇ ਗਲੇ 'ਤੇ ਕੱਟ ਪੈ ਗਿਆ। ਅਤੇ ਡਾਕਟਰ ਨੂੰ ਅਸੀਂ ਪੁੱਛਿਆ ਕਿ ਕੋਈ ਘਬਰਾਉਣ ਦੀ ਲੋੜ ਗੱਲ ਤਾਂ ਨਹੀਂ? ਕਹਿੰਦੇ ਕਿ ਤੁਸੀਂ ਇਹ ਲਾ ਕੇ ਚੱਲੋ ਕਿ ਰੱਬ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ, ਨਹੀਂ ਤਾਂ ਕੋਈ ਘਟਨਾ ਹੋ ਸਕਦੀ ਸੀਗੀ। ਕਿ ਬਿਲਕੁਲ 19-20 ਦਾ ਫਰਕ ਰਹਿ ਗਿਆ ਸੀਗਾ ਨਾੜਾਂ ਤੱਕ ਦਾ।
ਇਹ ਬੱਚਾ ਖੇਡ ਰਿਹਾ ਸੀ?
ਬੱਚਾ ਨੋਰਮਲ ਸਾਈਕਲ ਚਲਾ ਰਿਹਾ ਸੀਗਾ ਗਲੀ 'ਚ ਜੀ। ਇਹਨੂੰ ਤਾਂ ਸ਼ੌਂਕ ਵੀ ਨਹੀਂ ਗਾ ਨਾ ਪਤੰਗ ਦਾ ਨਾ ਪਟਾਕਿਆਂ ਦਾ, ਕੋਈ ਸ਼ੌਂਕ ਨਹੀਂ ਗਾ ਇਹਨੂੰ।
ਤੇ ਕਿੰਨੇ ਸਾਲ ਦਾ ਬੱਚਾ ਜੀ ਤੁਹਾਡਾ?
ਬੱਚਾ 4 ਸਾਲ ਦਾ ਜੀ ਸਾਡਾ ਜੀ।
ਕਿਹੜੀ ਕਲਾਸ 'ਚ ਪੜ੍ਹਦਾ?
ਹਲੇ ਪਲੇਵੇ 'ਚ ਹੈ ਜੀ, ਪਲੇਵੇ ਸਕੂਲ 'ਚ ਜਾਂਦਾ, ਨਰਸਰੀ 'ਚ ਹੈ।
ਚਾਈਨਾ ਡੋਰ ਸੀਗੀ ਜਦੋਂ ਆਪਾਂ ਨੂੰ?
ਹਾਂਜੀ, ਚਾਈਨਾ ਡੋਰ ਸੀਗੀ ਜੀ ਇਹ ਜੀ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ, ਜਿੱਦਾਂ ਕਿ ਮਤਲਬ ਸਰਕਾਰ ਵੱਲੋਂ ਜੇ ਕਹਿ ਲਈਏ ਇੱਕ ਤਰ੍ਹਾਂ ਨਾਲ ਬੈਨ ਹੈ ਇਹ ਡੋਰ, ਫਿਰ ਵੀ ਵਿਕ ਰਹੀ ਹੈ, ਇੱਕ ਬਚਾਅ ਹੋ ਗਿਆ ਤੁਹਾਡੇ ਬੱਚੇ ਦਾ।
ਹਲੇ ਤਾਂ ਅਸੀਂ ਦੇਖੇ ਇਸ ਚੀਜ਼ ਤੋਂ ਹੈਰਾਨ ਹੈ ਕਿ ਸੀਜ਼ਨ ਵੀ ਨਹੀਂ ਹੈਗਾ ਪਤੰਗਾਂ ਦਾ, ਕਿ ਡੋਰ ਆ ਕਿੱਥੋਂ ਗਈ, ਕਿ ਨਾਲੇ ਇਸ 'ਤੇ ਬੈਨ ਵੀ ਹੈ। ਕਿ ਸਰਕਾਰ ਨੂੰ ਚਾਹੀਦਾ ਕਿ ਹੋਰ ਕੋਈ ਘਟਨਾ ਘਟਣ ਤੋਂ ਪਹਿਲਾਂ ਪਹਿਲਾਂ ਇਸ 'ਤੇ ਕੋਈ ਨਾ ਕੋਈ ਸਖਤ ਕਾਰਵਾਈ ਕੀਤੀ ਜਾਵੇ ਕਿ ਸ਼ਹਿਰ ਦੇ ਵਿੱਚ ਇਹ ਡੋਰ ਵਿਕੇ ਨਾ, ਕਿ ਜਿਨ੍ਹਾਂ ਕੋਲ ਵੀ ਹੈਗੀ ਹੈ ਉਹਨਾਂ 'ਤੇ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਅਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਮੇਰਾ ਰੂਪਾਲੀ।
ਰੁਪਾਲੀ ਜੀ, ਬੱਚੇ ਦੇ ਜਿਹੜੇ ਕੱਟ ਲੱਗਿਆ ਹੈ ਗਰਦਨ ਤੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਸ ਇਹੀ ਮੰਗ ਕਰਦੀ ਹਾਂ ਵੀ ਜਿਹੜੀ ਚਾਈਨਾ ਡੋਰ ਹੈ ਨਾ, ਇਸ ਨੂੰ ਬੈਨ ਕੀਤਾ ਜਾਵੇ। ਇਹ ਤਾਂ ਅੱਜ ਸਾਡੇ ਬੱਚੇ ਨਾਲ ਹੋਇਆ, ਅਸੀਂ ਨਹੀਂ ਚਾਹੁੰਦੇ ਕਿਸੇ ਹੋਰ ਬੱਚੇ ਦੇ ਨਾਲ ਐਵੇਂ ਹੋਵੇ। ਅਸੀਂ ਅੱਜ ਇਸ ਦਰਦ ਨੂੰ ਮਹਿਸੂਸ ਕਰ ਰਹੇ ਵੀ ਜਿਹੜੇ ਪੰਛੀ ਵੀ ਉੱਪਰ ਉੱਡਦੇ ਨੇ, ਉਹ ਜਦੋਂ ਗਿਰਦੇ ਨੇ ਨੀਚੇ ਤਾਂ ਆਪਾਂ ਸ਼ਾਇਦ ਕਹਿ ਦਿੰਦੇ ਕੋਈ ਨਾ ਪੰਛੀ ਹੈ, ਹੈ ਨਾ। ਪਰ ਅੱਜ ਜੇ ਸਾਡੇ ਬੱਚੇ ਨਾਲ ਹੋਇਆ, ਸਾਨੂੰ ਪਤਾ ਹੈ। ਸਾਡੇ ਬੱਚੇ ਨੂੰ ਇਸ ਚੀਜ਼ ਦਾ ਸ਼ੌਂਕ ਵੀ ਨਹੀਂ, ਨਾ ਉਹਨੂੰ ਪਤਾ ਹੈ, ਬਟ ਫਿਰ ਵੀ ਉਸ ਬੱਚੇ ਦੇ ਇਹ ਇੰਨਾ ਬੜਾ ਹੋ ਗਿਆ, ਇਹ ਉਹਨੇ ਨੁਕਸਾਨ ਇੰਨਾ ਝੱਲ ਰਿਹਾ ਬੱਚਾ। ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਚਾਈਨਾ ਡੋਰ 'ਤੇ ਬੈਨ ਹੈਗਾ ਤਾਂ ਇਹਨੂੰ ਵਿਕਣਾ ਨਹੀਂ ਚਾਹੀਦਾ ਔਰ ਜਿਹੜੇ ਵੀ ਇਸ ਨੂੰ ਕਰ ਰਹੇ ਨੇ, ਵੇਚ ਰਹੇ ਨੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਬੱਚਾ ਖੇਲ ਰਿਹਾ ਸੀਗਾ?
ਹਾਂਜੀ, ਉਹ ਬੱਚਾ ਸੰਡੇ ਦਾ ਦਿਨ ਸੀ, ਬੱਚਾ ਬਾਹਰ ਸਾਈਕਲ ਚਲਾ ਰਿਹਾ ਸੀ। ਬੱਚਾ ਹਲੇ ਸਾਈਕਲ ਲੈ ਕੇ ਨਿਕਲਿਆ ਹੀ ਸੀ ਉਹਨੂੰ ਨਹੀਂ ਪਤਾ ਲੱਗਿਆ ਕੀ ਹੋਇਆ, ਉਹ ਬੱਚਾ ਉੱਥੇ ਹੀ ਖੜ੍ਹ ਗਿਆ। ਜਦੋਂ ਉਹਦੇ ਟੱਕ ਲੱਗਿਆ ਨਾ, ਜਦ ਡੋਰ ਨਿਕਲੀ ਤਾਂ ਉਹ ਇੱਕਦਮ ਘਰ ਆ ਕੇ ਉਹਨੇ ਕਿਹਾ ਵੀ ਮੇਰੇ ਇੱਥੇ ਦਰਦ ਹੋ ਰਿਹਾ। ਜਦ ਅਸੀਂ ਦੇਖਿਆ, ਉਹਦੇ ਕੱਟ ਲੱਗਿਆ ਹੋਇਆ ਸੀ। ਅਸੀਂ ਉਸੇ ਤਰ੍ਹਾਂ ਉਹਨੂੰ ਲੈ ਕੇ ਬਸ ਡਾਕਟਰ ਦੇ ਗਏ ਹਾਂ ਅਤੇ ਉਹਨਾਂ ਨੇ ਉੱਥੇ ਜਾ ਕੇ ਸਾਨੂੰ ਕਿਹਾ ਕਿ ਇਹਦੇ ਸਟਿਚਿਸ ਲੱਗਣਗੇ ਬੱਚੇ ਦੇ।
ਠੀਕ ਹੈ ਹੁਣ ਬੱਚਾ?
ਹਾਂਜੀ, ਠੀਕ ਹੈ ਜੀ, ਪਹਿਲਾਂ ਨਾਲੋਂ ਠੀਕ ਹੈ।